ਦੁਆਰ, ਬਾਹੇ ਗਏ ਕੀ ਲਾਜ ਗੋਬਿੰਦ ਦਾਸ ਤੁਹਾਰ। ਪਾਤਸ਼ਾਹ, ਮੈਂ ਬੜੇ ਥਾਵਾਂ ਤੇ ਗਿਆ, ਪਰ ਹੁਣ ਤੇਰਾ ਪੱਲਾ ਪਕੜ ਲਿਆ, ਮੇਰੇ ਤੇ ਕਿਰਪਾ ਕਰੀਂ, ਮੇਰੀ ਬਾਂਹ ਫੜ ਲਈਂ। ਦੂਜਾ ਪੜ੍ਹਿਆ ਕਰੋ, ਡੰਡੌਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਮੈਂ ਵਲ ਵਿੰਗ ਕਰਕੇ, ਡੰਡੌਤ ਦਾ ਭਾਵ ਹੁੰਦਾ ਡੰਡੇ ਤਰ੍ਹਾਂ ਸਿੱਧਿਆਂ ਹੋ ਕਰਕੇ। ਪਾਤਸ਼ਾਹ, ਮੈਂ ਵਲ ਵਿੰਗ ਕੱਢ ਕੇ ਤੇਰੇ ਅੱਗੇ ਅਰਦਾਸ ਕਰਦਾ, ਮਨ ਦਾ ਕੋਈ ਭਰੋਸਾ ਨਹੀਂ ਕਦੋਂ ਡੋਲ ਜੇ, ਮੈਨੂੰ ਡੋਲਣ ਤੋਂ ਬਚਾ ਲਈਂ। ਮੈਂ ਜਦੋਂ ਇਹ ਸ਼ਬਦ ਦੀ ਵਿਆਖਿਆ ਕਰਦਾ ਨਾ, ਤਾਂ ਮੈਨੂੰ ਸੰਤ ਬਾਬਾ ਅਤਰ ਸਿੰਘ ਮਸਤੂਆਣੇ ਵਾਲੇ ਮਹਾਂਪੁਰਸ਼ ਚੇਤੇ ਆ ਜਾਂਦੇ ਨੇ। ਜਦੋਂ ਉਹਨਾਂ ਮਹਾਂਪੁਰਸ਼ਾਂ ਨੇ ਉੱਚੀ ਆਵਾਜ਼ ਨਾਲ ਸ਼ਬਦ ਪੜ੍ਹਨਾ ਨਾ, ਤੇ ਨਾਲ ਇੱਕ ਧਾਰਨਾ ਲਾਉਣੀ, ਮੈਨੂੰ ਕਿਰਪਾ ਕਰਕੇ ਰੱਖ ਲਈਂ ਜਦੋਂ ਮੈਂ ਡੋਲਾਂ, ਜਦੋਂ ਮੈਂ ਡੋਲਾਂ। ਇਹ ਬਾਬਾ ਅਤਰ ਸਿੰਘ ਦੀ ਧਾਰਨਾ ਹੈ। ਇਸ ਪ੍ਰਕਾਰ ਅਸੂ ਸੁਖੀ ਵਸੰਤ।